ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਾਂ ਨੂੰ ਪਤਾ ਹੈ ਕਿ ਇੱਕ ਤਰੀਕ ਨੂੰ ਜਿਹੜੇ ਇਲੈਕਸ਼ਨ ਨੇ, ਉਹ ਭਾਈ ਅੰਮ੍ਰਿਤਪਾਲ ਨੂੰ ਜਿਹੜਾ ਚੋਣ ਨਿਸ਼ਾਨ ਮਿਲਿਆ, ਮਾਈਕ ਮਿਲਿਆ। ਹੁਣ ਪਹਿਲਾਂ ਤਾਂ ਇਹਨਾਂ ਨੇ ਇੱਕ ਚਲਾਕੀ ਕੀਤੀ ਸੀ। ਮੈਂ ਤੋਂ ਪਹਿਲੇ ਵੈਸੇ ਇੱਕ ਵਾਰੀ ਇੰਟਰਵਿਊ 'ਚ ਕਿਹਾ ਸੀ ਕਿ ਇਹ ਬ- ਕਰਨਗੇ, ਉਸੇ ਨਾਂ ਦਾ ਇੱਕ ਬੰਦਾ ਹੋਰ ਖਿਲਾਰਨਗੇ, ਪਰ ਇਹ ਬੜੀ ਛੇਤੀ ਜਦੋਂ ਲਾਹਨਤ ਪਈ ਤੇ ਬੰਦਾ ਵਾਪਸ ਚਲਾ ਗਿਆ। ਹੁਣ ਵੀ ਆਪਾਂ ਨੂੰ ਇਹ ਡਰ ਹੈ ਕਿ ਕਿਤੇ ਨਾ ਕਿਤੇ ਹਫ਼ਤੇ ਦੇ ਵਿੱਚ ਇਹ ਗੜਬੜ ਕਰਨਗੇ। ਅੱਛਾ, ਜਿਹੜੇ ਇਹ ਪਿੱਛੇ ਸਪੋਰਟਰ ਨੇ ਜਾਂ ਪਰਿਵਾਰ ਹੈ, ਇਹ ਕੋਈ ਬਾਹਲੇ ਚਲਾਕ ਬੰਦੇ ਨਹੀਂ ਜਾਂ ਕੋਈ ਏਡੇ ਸਿਆਸੀ ਬੰਦੇ ਨਹੀਂ ਕਿ ਜਿਹੜੇ ਇਹਨੂੰ ਕਵਰ ਕਰ ਲੈਣ ਜਾਂ ਕਾਬੂ ਕਰ ਲੈਣ। ਸੋ ਮੇਰੀ ਨਿਗਾਹ ਦੇ ਮੁਤਾਬਕ ਹਰ ਬੰਦੇ ਦੀ ਡਿਊਟੀ ਆਪਦੀ ਬਣਦੀ ਹੈ, ਹਰ ਪਿੰਡ ਦੀ ਡਿਊਟੀ ਬਣਦੀ, ਹਰ ਘਰ ਦੀ ਡਿਊਟੀ ਬਣਦੀ ਹੈ ਕਿ ਆਹ ਇਲੈਕਸ਼ਨ ਉੱਨੀ ਸੌ ਉਨਾਨਵੇਂ ਵਾਲਾ ਇਲੈਕਸ਼ਨ ਸਮਝ ਕੇ ਚੱਲਣ, ਵਰਨਾ ਕਾਰਨ ਕੀ ਆ, ਦਿੱਲੀ ਤੋਂ ਲੈ ਕੇ ਪੰਜਾਬ ਸਰਕਾਰ ਇਹ ਨਹੀਂ ਚਾਹੁੰਦੀ ਕਿ ਭਾਈ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਜਿੱਤੇ। ਉਹਨਾਂ ਨੂੰ ਪਤਾ ਕਿ ਜੇ ਇਹ ਕਰੈਕਟਰ ਇਲੈਕਸ਼ਨ ਜਿੱਤ ਗਿਆ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਪੰਥਕ ਜਿਹੜੇ ਚਿਹਰੇ ਆਉਣਗੇ, ਜਿਹੜੇ ਵਿਧਾਨ ਸਭਾ ਚ ਇਹਨਾਂ ਤੋਂ ਸੰਭਾਲੇ ਨਹੀਂ ਜਾਣੇ। ਇਹ ਪੰਜਾਬ ਦੀ ਗੱਲ ਹੋਣੀ ਹੈ, ਕੌਮ ਦੀ ਗੱਲ ਹੋਣੀ ਹੈ। ਜਿਹੜੇ ਪਿੱਛੇ ਇਹਨਾਂ ਨੇ ਗਲਤ ਕੰਮ ਕੀਤੇ ਨੇ, ਉਹ ਉਠਾਏ ਜਾਣੇ ਨੇ। ਸੋ ਮੇਰੀ ਬੇਨਤੀ ਹੈ ਕਿ ਟਾਈਮ ਬੜਾ ਥੋੜਾ ਹੈ ਤੇ ਅੱਗੇ ਵੀ ਪਿੰਡਾਂ 'ਚ ਜਾਣਾ। ਮੇਰੀ ਬੇਨਤੀ ਹੈ ਕਿ ਆਪਾਂ ਹੁਣ ਰਲ ਕੇ ਜਿਹੜਾ ਇਲੈਕਸ਼ਨ ਲੜਨਾ ਹੈ ਤੇ ਇੱਕ ਤਰੀਕ ਦਾ ਜਿਹੜਾ ਰਿਜ਼ਲਟ ਹੈ, ਉਹ ਮਹਾਰਾਜ ਦੀ ਕਿਰਪਾ ਨਾਲ ਆਪਣੇ ਹੱਥ ਹੀ ਆਉਣਾ ਚਾਹੀਦਾ ਤੇ ਆ ਹੀ ਚੁੱਕਾ। ਸੋ ਇੰਨਾ ਮੈਂ ਕਹਿੰਦਾ ਆ, ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਮਿੰਟ ਬੋਲ।